ਮੱਛੀਵੜਾ ਸਾਹਿਬ ਦੇ ਪਿੰਡ ਚੱਕ ਲੋਹੜ ਵਿਖੇ ਚਾਰ ਅਣਪਛਾਤੇ ਵਿਅਕਤੀਆਂ ਵੱਲੋਂ ਘਰ ਦੇ ਵਿੱਚ ਦਾਖਲ ਹੋ ਨੌਜਵਾਨ ਦੇ ਉੱਪਰ 5 ਤੋਂ 6 ਗੋਲੀਆਂ ਚਲਾਈਆਂ ਗਈਆਂ ਨੌਜਵਾਨ ਦਾ ਨਾਮ ਜਸਪ੍ਰੀਤ ਸਿੰਘ ਉਮਰ 20 ਸਾਲ ਦੱਸੀ ਜਾ ਰਹੀ ਹੈ ਮਿਲੀ ਜਾਣਕਾਰੀ ਦੇ ਅਨੁਸਾਰ ਮੱਛੀਵੜਾ ਸਾਹਿਬ ਦੇ ਪਿੰਡ ਚੱਕ ਲੋਹੜ ਵਿਖੇ ਸਵੇਰ ਦੇ ਸਮੇਂ ਇੱਕ ਘਰ ਦੇ ਵਿੱਚ ਚਾਰ ਅਸਲਾਤਾਰੀ ਅਣਪਛਾਤੇ ਹਮਲਾਵਰਾਂ ਨੇ ਗੋਲੀਆਂ ਚਲਾ ਦਿੱਤੀਆਂ ਗੋਲੀਆਂ ਚਲਾਉਣ ਵਾਲੇ ਕੰਦ ਟੱਪ ਕੇ ਘਰ ਦੇ ਅੰਦਰ ਦਾਖਲ ਹੋਏ ਅਤੇ ਇੱਕ ਨੌਜਵਾਨ ਨੂੰ ਗੰਭੀਰ ਜ਼ਖਮੀ ਕਰ ਗਏ ਜਿਸ ਨੂੰ ਪਰਿਵਾਰਕ ਮੈਂਬਰਾਂ ਵੱਲੋਂ ਰੋਪੜ ਹਸਪਤਾਲ ਵਿਖੇ ਇਲਾਜ ਲਈ ਲਿਜ ਸੂਚਨਾ ਮਿਲਦੇ ਹੀ ਪੁਲਿਸ ਦੇ ਉੱਚ ਅਧਿਕਾਰੀ ਮੌਕੇ ਤੇ ਪਹੁੰਚੇ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ। ਰਣਜੀਤ ਕੋਰ ਚੱਕ ਲੋਹੜ ਪਿੰਡ। ਕੀ ਗੱਲਬਾਤ ਹੁੰਦੀ ਹੈ? ਸਾਡੇ ਉਹਰੇ ਸਾਡੇ ਨਿਓ ਪੱਟੀ ਉਹ ਹੀ ਪਿੱਛੇ ਸਾਡੇ ਕੰਧ ਦੇ। ਮੇਰੇ ਥਾ ਸੌਰਨ ਨੂੰ ਰੋਲਾ। ਉਹ ਜਣੀ ਫੈਸਲਾ ਤਾਂ ਪਰਸੋਂ ਹੋ ਗਿਆ। ਜਣੀ ਇਹ ਡੈਡੀ ਦਾ ਮੰਨ ਲੈਂਦੇ ਹੈਗੇ ਫੈਸਲੇ ਨੂੰ। ਜਣੀ ਚਲ ਉਹਦਾ ਰਾਲ ਮਿਲ ਕੇ ਕਰਾਤਾ। ਫਿਰ ਮੁੜ ਕੇ ਸਾਡੇ ਸਵੇਰੇ ਉਹ ਆਇਆ ਵੀ ਇੱਧਰ ਨੂੰ। ਜਣੀ ਗੱਲਬਾਤ ਕੋਈ ਨਹੀਂ ਹੋਈ ਹੈਗੀ। ਇਹ ਜਣੀ ਹੁਣ ਮੁੜ ਕੇ ਸਾਨੂੰ ਜਦੋਂ ਉਹ ਗਨਾਸੀਆਂ ਲੈ ਕੇ ਆਏ ਹੋਏ ਤੇ ਜਿੱਦਣ ਲੜਾਈ ਜੀ। ਮੰਨਾਸੀਆਂ ਲੈ ਕੇ ਆਏ ਸਾਨੂੰ ਅਸੀਂ ਅੰਦਰ ਹੀ ਬੜੇ ਰਹੇ ਸਾਡੇ ਕੁੰਡਾ ਲਾ ਕੇ ਸਾਰੇ ਅੰਦਰ ਬੜੇ ਰਹੇ ਉਹ ਐਂ ਕਹਿੰਦੇ ਤੁਸੀਂ ਬਾਹਰ ਨਿਕਲੋ ਤੁਹਾਨੂੰ ਅਸੀਂ ਖਤਮੇ ਕਰ ਦਨੇ ਸਾਰਿਆਂ ਨੂੰ ਕੋਣ ਕਹਿੰਦਾ ਮੇਰੇ ਤਾਰੇ ਸਰ ਦੇ ਮੁੰਡੇ ਕਹਿੰਦੇ ਸੀ ਇੱਕ ਨਾ ਮਲੂਮ ਇੱਕ ਨਾ ਕਾਲਾ ਇੱਕ ਨਾ ਦੁਆ ਹੈ ਨਾ ਇੱਕ ਨਾ ਜਿਸ ਬੰਤ ਹੈ ਜਦੋਂ ਪਹਿਲਾਂ ਉਹਨਾਂ ਦੀਆਂ ਘਰ ਵਾਲੀਆਂ ਵੀ ਆਈਆਂ ਇਹਦੇ ਤਿੰਨੇ ਜਿਹੜੀ ਫਾਇਰਿੰਗ ਹੋਈ ਆ ਉਹ ਕਿੱ데 ਤੇ ਹੋਈ ਆ ਉਹ ਐਦਾਂ ਹੋਈ ਫਾਇਰਿੰਗ ਦਰਵਾਜ਼ਾ ਕੱਢ ਕੇ ਵੇਚਣੀ ਮੇਰੇ ਬੇਟਾ ਦਾ ਅੰਦਰ ਦਾ ਮੈਂ ਠਾ ਲਿਆ ਮੈਂ ਕਿਹ ਦਰਵਾਜ਼ਾ ਕੱਢਦਾ ਯਾਨੀ ਉਹ ਅਜੇ ਹੱਥ ਹੀ ਆ ਮੈਂ ਉੱਥੇ ਖੜੀ ਆ ਔਰ ਉਹ ਤੋਂ ਲਾਗੇ ਚਲਾਨ ਫੈਰੀਆਂ ਕਿੰਨੇ ਕ ਜਨਮ ਹੁੰਦੇ ਚਾਰ ਤੇ ਮੈਂ ਜਿਹੜੇ ਉੱਧਰ ਦੇਖ ਲੈ ਮੈਂ ਥੱਲੇ ਨੂੰ ਪਹਿਚਾਣਦੇ ਹਾਂ ਉਹਨਾਂ ਨੂੰ ਮੈਂ ਦੋ ਪਛਾਣੇ ਐ ਇਹ ਕਿੱਥੋਂ ਦੇ ਨੇ ਐ ਸਾਨੂੰ ਨਹੀਂ ਐਦਾ ਪਤਾ ਜਿਹੜੇ ਮੈਂ ਉੱਧਰ ਦੇਖੇ ਐ ਦੋ ਬੰਦੇ ਕਿੰਨੀਆਂ ਗੋਲੀਆਂ ਚਲਾਈ ਗੋਲੀਆਂ ਤਾਂ ਪਤਾ ਹੀ ਨਹੀਂ ਜਾਣ ਕਿੰਨੀਆਂ ਤੇ ਚਲਾਈਆਂ ਪਹਿਲਾਂ ਇੱਥੇ ਚਲਾਈ ਮੇਰੇ ਮੁੰਡੇ ਤੇ ਐਤੀ ਲੱਗੀ ਇੱਕ ਕਿੰਨੀਆਂ ਗੋਲੀਆਂ ਲੱਗੀਆਂ ਮੁੰਡੇ ਦੇ ਜੀ ਮੁੰਡੇ ਦੇ ਪਤਾ ਨਹੀਂ ਦੋ ਲੱਗੀਆਂ ਬਈ ਤਿੰਨ ਲੱਗੀਆਂ ਐਦਾ ਐਨੇ ਸਾਨੂੰ ਪਤਾ ਨਹੀਂ ਲੱਗਿਆ ਮੁੰਡੇ ਦੀ ਉਮਰ ਕਿੰਨੀ ਐ ਕੀ ਕੰਮ ਕਰਦਾ 20 ਸਾਲ ਦਾ ਮੁੰਡਾ ਖੇਤੀਓ ਕਰਦਾ ਜੀ ਅਸੀਂ ਜਾਨੀ ਉਹਦਾ ਘਰੇ ਰਹਿੰਦਾ ਪਲਾਸਟੂ ਕੀਤੀ ਹੋਈ ਕੋਈ ਲਾਕਡਾਟ ਹੈਗੀ ਕੋਈ ਬਸ ਉਹਨਾਂ ਮੇਰਾ ਮੁੰਡਾ ਤਾਂ ਕਦੇ ਇੰਨਾ ਸਾਹੂਆ ਕਿਤੇ ਪੁੱਛ ਕੇ ਵੀ ਦੇਖ ਲਿਓ ਕਿ ਕੋਈ ਇਹੋ ਜੀ ਕੋਈ ਗੱਲਬਾਤ ਹੈ ਨਹੀਂ ਸਾਡੇ ਨਾਲ ਕਿ ਉਹਦਾ ਇੰਨਾ ਸਾਡੇ ਸਾਹੂਆ ਮੇਰੇ ਮੁੰਡਾ ਦਾ ਕਦੇ ਕਿਸੇ ਨਾਲ ਲੜਿਆ ਵੀ ਹੈ ਨਹੀਂ ਪਹਿਲਾਂ ਕਦੇ ਕੋਈ ਧਮਕੀ ਵਗੈਰਾ ਨਹੀਂ ਨਹੀਂ ਕਦੇ ਵੀ ਨਹੀਂ ਕੁਝ ਵੀ ਨਹੀਂ ਹੈ ਜਝੜਾ ਹੋਇਆ ਕੋਈ ਹੋਰ ਨਹੀਂ ਬਸ ਉਹਨਾਂ ਨਾਲ ਹੀ ਹੈ ਇੱਕ ਉਹਨਾਂ ਦਾ ਕੋੜ ਮਹਿਲਵਾਨਗੜ ਹੈ ਉਹਨਾਂ ਦਾ ਪਿੰਡ ਉਹ ਜਣੀ ਉਹ ਕਰਾਂਦਾ ਜਿੰਨਾ ਵੀ ਕਰਾਂਦਾ ਸਾਰਾ ਕੁਝ ਪਿੰਡ ਦਾ ਉਹਨਾਂ ਦਾ ਨਾਮ ਕੋਈ ਤੁਹਾਡੇ ਕੈਮਰੇ ਲੱਗੇ ਹੋਏ ਨੇ ਘਰ ਦੇ ਵਿੱਚ ਕੈਮਰੇ ਸਾਡੇ ਨਹੀਂ ਜੀ ਹੈਗੇ ਅਜੇ ਸਿੱਧਾ ਹੁਣੇ ਆਏ ਸਾਡੇ ਦਾ ਕੰਮ ਚੱਲਦਾ ਤੁਸੀਂ ਕਿੱਥੇ ਬੈਠੇ ਸੀ ਜਦੋਂ ਇਹ ਘਟਨਾ ਹੋਈ ਮੈਂ ਇੱਥੇ ਬੈਠੀ ਸੀ ਮੁੰਡਾ ਮੇਰਾ ਅੰਦਰ ਦਾ ਮੈਂ ਬੁਲਾਇਆ ਉਹਨੂੰ ਮੈਂ ਕਿਹਾ ਗੇਟ ਕੱਢ ਕੇ ਦਾ ਜਾਨੀਂ ਵੜ ਕੇ ਗੋਲੀਆਂ ਮਾਰੇ ਪਹਿਲਾਂ ਇੱਥੇ ਇੱਥੇ ਚਲਾਂਦੇ ਆ ਗਏ ਉਹ ਤਾਂ ਗੋਲੀਆਂ ਪਰ ਲਾ ਕੇ ਚਲਾਣ ਫਿਰ ਅਸੀਂ ਜਿੰਜਾ ਮੈਂ ਦਾਵਾ ਦਾ ਮੈਂ ਆਪਣੀ ਬੇਟੀ ਨਾਲ ਲੜਾਈ ਆਹਨ ਬੇਟੇ ਨਾਲ ਲੜਾਇਆ ਅੰਦਰ ਨੂੰ ਫਿਰ ਉਹਨਾਂ ਨੇ ਦਰਵਾਜ਼ਾ ਸਾਡਾ ਕੁੰਡੀਆਂ ਪੱਟ ਕੇ ਫਿਰ ਅੰਦਰ ਵੜੇ ਇਕੱਲੇ ਬੇਟੇ ਤੇ ਗੋਲੀਆਂ ਚਲਾਈਆਂ ਇਹ ਤਾਂ ਇਕੱਲੇ ਬੇਟੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੁਣ ਇਹਦੇ ਪਤਾ ਹੀ ਨਹੀਂ ਜੇ ਇਕੱਲੇ ਬੇਟੇ ਤੇ ਚੱਲੀਆਂ ਵੀ ਉਹਦਾ ਉਹ ਹੋਈਆਂ ਔਰੇ ਵੀ ਉਧੇ ਚੱਲੀ ਆਇਆ ਜੇ ਅੰਦਰ ਜਾ ਕੇ ਸਾਰੇ ਤੇ ਲਾ ਕੇ ਚਲਾਣ ਇਹਦੇ ਡੈਡੀ ਅਰ ਜਨ ਨਤੀਓ ਨਟਗੇ ਬੇ ਜਦ ਅਸੀਂ 112 ਤੇ ਫੋਨ ਵੀ ਲਾਇਆ ਆਈ ਸੀ ਉਹ ਉਹ ਜਾਣੋ ਪਤਾ ਹੀ ਨਹੀਂ ਵੀ ਕਿੱਥੇ ਆਏ ਹੁਣ ਸਾਨੂੰ ਇਦਾਂ ਕਿ ਸਾਡੇ ਕਿਹੜੇ ਕੋਈ ਹੋਤੀ ਕਿੰਨੇ ਜਣਿਆਂ ਦੇ ਕੋਲ ਉਹਨਾਂ ਦੇ ਕੋਲ ਹਥਿਆਰ ਸੀਗੇ ਉਹਨਾਂ ਚਾਰਾਂ ਕੋਲੇ ਤੇ ਹਥਿਆਰ ਚਾਰਾਂ ਕੋਲ ਕਿਹੜੇ ਹਥਿਆਰ ਸੀਗੇ ਇਹ ਗੋ ਆਈ ਤੇ ਛੋਟੇ ਇਹਨੇ ਇਹੋ ਦੀਆਂ ਗੰਦਾ ਦੇ ਇੱਕ ਲੰਬੀ ਦੀ ਪੁਲਿਸ ਪ੍ਰਸ਼ਾਸਨ ਨੂੰ ਜਾਣਕਾਰੀ ਦਿੱਤੀ ਹਾਂਜੀ ਮੈਂ ਨਾ ਗੁਰਚਰਨ ਸਿੰਘ ਜੀ ਪਿੰਡ ਪਿੰਡ ਮੇਰਾ ਲਵਾਂੜਾ ਦਾ ਮੇਰਾ ਦੋਤਾ ਜੀ ਮਤਲਬ ਜੋ ਆਈ ਦਸ ਬੇਟਾ ਬੇਟਾ ਇਹ ਉਹ ਵੀ ਪਹਿਲਾਂ ਵੀ ਇਹਨਾਂ ਦਾ ਪਹਿਲਾਂ ਵੀ ਸੋ ਵੀ ਪਹਿਲਾਂ ਵੀ ਅਸੀਂ ਇਹਨਾਂ ਦਾ ਆਪਸੀ ਫੈਸਲਾ ਕਰਾ ਦਿੱਤੀ। ਹੁਣ ਇਹਨਾਂ ਦਾ ਫੇਰ ਫੈਸਲਾ ਹੋਇਆ ਤੀ। ਇਹਦੇ ਵਿੱਚ ਇਹ ਕਹਿੰਦੇ ਜੀ ਵੀ ਤੁਸੀਂ ਮੈਂ ਕਿਹਾ ਤੁਹਾਡਾ ਆਪੀ ਆਪ ਆਪਸੀ ਘਰ ਦਾ ਮਸਲਾ। ਤੁਸੀਂ ਆਪ ਆਪ ਆਪਣੇ ਜੱਟੋ ਵੀ ਇਹਦੇ ਦੇ ਰਿਸ਼ਤੇਦਾਰਾਂ ਦਾ ਕੋਈ ਕੰਮ ਨਹੀਂ। ਵੀ ਇਹਨਾਂ ਦਾ ਫੈਸਲਾ ਪਰਥੋਂ ਹੋਇਆ। ਇਹਦੇ ਫੈਸਲੇ ਵਿੱਚ ਇਹ ਨਹੀਂ ਪਤਾ ਜੀ ਇਹਨਾਂ ਨੇ ਕਿਆ ਕਰਿਆ ਕਿਆ ਨਹੀਂ ਕਰਿਆ ਜੀ। ਫਿਰ ਮੈਂ ਇਹਨਾਂ ਨੂੰ ਇਹ ਕਹਿੰਦੇ ਮੇਰੇ ਦੋਈ ਕਹਿੰਦਾ ਵੀ ਖੜੇ ਮੈਨੂੰ ਫੈਸਲਾ ਮਨਜ਼ੂਰ ਨਹੀਂ ਹੈਗਾ। ਮੈਂ ਕਿਹਾ ਜੀ ਨਹੀਂ ਹੈਗਾ ਤਾਂ ਤੁਸੀਂ ਇਹ ਕਰਿਓ ਵੀ ਜੇ ਜਿੱਕਣ ਦੀ ਕਾਂਦੇ ਤੇ ਪੇਸ਼ ਥੋੜੀ ਮਿੱਟੀ ਪੱਟੀ ਹੋਈ ਹੈ ਉਹ ਤੇ ਦੂਸਰਾ ਜਿਸ ਤਰ੍ਹਾਂ ਨਾਲ ਦਰਖਤਾਂ ਲਈ ਦਰਖਤ ਪੱਟਣੇ ਹੋ ਕੇ ਹਤੀ ਮਗਾ ਜੇ ਤਾਂ ਨਾ ਪਾਰਤੇ ਠੀਕ ਹੈ ਨਹੀਂ ਤਾਂ ਫਿਰ ਸਭੀ ਸਾਹ ਦੇ ਪੇਸ਼ ਹੋ ਜੇ ਤੇ ਅੱਜ ਇਹਨਾਂ ਨੇ ਇੱਕ ਅੱਜ ਇਹ ਘਟਨਾ ਕਰਤੀ ਇਹਨਾਂ ਨੇ ਇਹ ਲੱਗਦਾ ਵੀ ਉਹਨਾਂ ਨੇ ਹੀ ਕੀਤੀ ਹੈ ਇਹ ਘਟਨਾ ਜਿਨ੍ਹਾਂ ਦੇ ਨਾਲ ਰੋਲਾ ਸੇਮ ਦੱਸੋ ਜੀ ਹੁਣ ਨਈ ਉਹ ਪਹਿਲੀ ਵੀਡੀਓ ਬਣੀ ਹੈ ਵੀਡੀਓ ਤੁਹਾਨੂੰ ਦਿਖਾ ਵੀ ਦਿੰਨੇ ਆ ਇਹ ਵੀਡੀਓ ਤੁਸੀਂ ਜਸਟ ਚੈੱਕ ਕਰੋ ਬਈ ਇਹ ਵੀਡੀਓ ਸਾਹ ਦੇ ਸਾਹ ਨਾਲ ਕਿ ਇਹ ਕੀਤਾ ਕੰਮ ਹੈ ਹੋ ਸਕਦਾ ਇਹ ਇਹ ਉਹਨਾਂ ਦੇ ਕੰਮ ਹੋ ਸਕਦਾ ਜੀ ਹੈ ਕਿ ਨਹੀਂ ਦਰਨਪ੍ਰੀਤ कौर ਮੇਰਾ ਨਾਮ ਜਿਹੜਾ ਚਾਕਲਟ ਕੀ ਮਾਮਲਾ ਜਿਹੜਾ ਰਾਤ ਜੋ ਸਵੇਰੇ ਹੋਇਆ ਜੋ ਸਵੇਰੇ ਉੱਤੇ ਮੈਂ ਉਰੇ ਤੋਂ ਗੱਡੀ ਨਿਕਲੀ ਉਰੇ ਮੈਂ ਬਾਹਰ ਸੀਗੀ ਤੇ ਤੇ ਫਿਰ ਉਹ ਨਿਕਲੇ ਗੱਡੀ ਵਾਲੇ ਤੇ ਫਿਰ ਉਹ ਵਾਪਸ ਆ ਗਏ ਇੱਧਰ ਫਿਰ ਉਹਨਾਂ 3-4 ਜਣੇ ਨਿਕਲੇ ਸਾਡੇ ਇੱਧਰ ਦਰਵਾਜ਼ੇ ਤੋਂ ਉਹਨਾਂ ਥੋੜਾ ਜਿਹਾ ਕੁਝ ਦਿਖਦਾ ਆ ਤੇ ਮੈਂ ਦੇਖੀ ਉਹਨਾਂ ਦੇ ਹੱਥਾਂ 'ਚ ਗੋਲੀਆਂ ਸੀਗੀਆਂ ਤੇ ਫਿਰ ਮੈਂ ਉਹ ਮੇਰਾ ਭਰਾ ਬਾਹਰ ਨੂੰ ਨਿਕਲਣ ਲੱਗਿਆ ਮੈਂ ਉਹਨੂੰ ਅੰਦਰ ਨੂੰ ਭੇਜਦਾ ਫਟਾਫਟ ਮੈਂ ਕਿਹਾ ਤੂੰ ਚੱਲ ਜਾ ਅੰਦਰ ਨੂੰ ਵੀ ਉਹਨਾਂ ਗੋਲੀਆਂ ਉਹਨਾਂ ਦੇ ਪਿਸਤੋਲੇ ਸੀਗੇ ਉਹਨਾਂ ਦੇ ਹੱਥਾਂ 'ਚ ਤੇ ਬ੍ਰੋ ਅੰਦਰ ਨੂੰ ਚੱਲ ਗਿਆ ਜ ਤਦ ਵੀ ਰਨ ਉਹ ਉਹ ਰਨ ਫਾਇਰਿੰਗ ਲੱਗੇ ਸੀ ਘਰ ਇੱਥੇ ਕਾਫੀ ਵੱਜੀਆਂ ਤੇ ਮਤਲਬ ਮੈਂ ਨਿਕਲ ਗਈ ਸੀਗੀ ਤੇ ਉਹ ਵੀ ਚੱਲ ਗਿਆ ਉਹਦੇ 1 ਵੱਜੇ ਤੇ ਪੇਟ ਦੇ ਫਿਰ ਅੰਦਰ ਆ ਗਏ ਸਾਡੇ ਅੰਦਰ ਵੜ ਕੇ ਉਹਨਾਂ ਨੇ ਦਰਵਾਜੇ ਦੀਆਂ ਕੁੰਡੀਆਂ ਪੰਨੀਆਂ ਅਸੀਂ ਸਾਰੇ ਨੇ ਫੜੀ ਹੋਏ ਸੀਗੇ ਤੇ ਫਿਰ ਉਹਨੇ ਪੰਨ ਕੇ ਨਾ ਫਿਰ ਉਹਦੇ ਫਿਰ ਅਸੀਂ ਮੂਰੇ ਵੀ ਹੋਏ ਵੀ ਸਾਡੇ ਵੱਜਣ ਵੀ ਉਹਦੇ ਨਾਲ ਵੱਜਣ ਫਿਰ ਵੀ ਉਹਦੇ ਹੀ ਮਾਰ ਕੇ ਗਏ ਆ ਗੋਲੀਆਂ ਉਹ ਕਿੰਨੀਆਂ ਗੋਲੀਆਂ ਵੱਜੀਆਂ ਗੋਲੀਆਂ ਪਤਾ ਨਹੀਂ ਇੰਨਾਂ ਦੀ ਪਤਾ ਉਹਦੇ ਵੀ ਲੱਤ ਪਰ ਵੱਜੀ ਹੋਈ ਸੀਗੀ ਪੇਟ ਪਰ ਇੱਥੇ ਬਾਕੀ ਪਰ ਵੱਜੀ ਹੋਈ ਸੀਗੀ ਇੱਕ ਇੱਥੇ ਕੋ ਨੂੰ ਵੀ ਵੱਜੀ ਸੀਗੀ ਹਾਲਤ ਕੀ ਹੈ ਮੀਂਹ ਤੁਹਾਡੇ ਬ੍ਰਦਰ ਦੀ ਹੁਣ ਠੀਕ ਨੇ ਜਾਂ ਕਿਸ ਤਰ੍ਹਾਂ ਦਾ ਉਹ ਪਤਾ ਨਹੀਂ ਹੈ ਜੇ ਕੁਝ ਵੀ ਹਲੇ ਐਡਮਿਟ ਕਰ ਲੈ ਕੇ ਗਏ ਨੇ ਹੁਣ ਆਣਾ ਉਹ ਕਿੰਨੇ ਵਜੇ ਦੀ ਘਟਣਾ ਹੈਗੀ ਸਵੇਰ ਦੀ ਉਹ ਆਵਾਜ਼ ਸਾਡੇ 9:30 ਵਜੇ ਦੀ ਕਰੀਬ ਆ ਬੱਸ ਇੰਨਾ ਕੁ ਟਾਈਮ ਸੀਗਾ ਠੀਕ ਹੈ ਠੀਕ ਗੋਲੀਆਂ ਚਲਾਈਆਂ ਗਈਆਂ ਨੇ ਇੱਕ ਘਰ ਦੇ ਅੰਦਰ ਵੜ ਕੇ ਕੀ ਸਾਰਾ ਮਾਮਲਾ ਹੈਗਾ ਅ ਅੱਜ ਸਵੇਰੇ ਹੀ ਤਕਰੀਬਨ ਸਵਾ 10 ਵਜੇ 112 ਤੇ ਕਾਲ ਆਈ ਸੀ ਕਿ ਚਕਲੋਟ ਪਿੰਡ ਦੇ ਵਿੱਚ ਫਾਇਰਿੰਗ ਇਨਸਟੈਂਟ ਹੋਇਆ ਹੈਗਾ ਤੇ ਪੁਲਿਸ ਜਦੋਂ ਅਸੀਂ ਇੱਥੇ ਮੌਕੇ ਤੇ ਪਹੁੰਚੀ ਤੇ ਪਤਾ ਲੱਗਿਆ ਕਿ ਜਸਪ੍ਰੀਤ ਨਾ ਦਾ ਮੁੰਡਾ ਹੈਗਾ ਜਿਹਨੂੰ ਐ ਚਕਲੋਟ ਪਿੰਡ ਦੇ ਬਾਹਰ ਤੁਸੀਂ ਦੇਖ ਸਕਦੇ ਹੋ ਬਾਹਰ ਘਰ ਬਣਾਵੇ ਇੱਥੇ ਚਾਰ ਮੂਟਾ ਕੇ ਅਣਪਛਾਤੇ ਵਿਅਕਤੀਆਂ ਨੇ ਜੋ ਕਿ ਗੱਡੀ ਚਾਹੀ ਸੀਗੇ ਤੇ ਉਹਨਾਂ ਨੇ ਫਾਇਰਿੰਗ ਕੀਤੀ ਤੇ ਉਹ ਫਿਰ ਭੱਜ ਗਏ ਸੀਗੇ ਮੁੰਡੇ ਨੂੰ ਫਿਰ ਇਮੀਡੀਏਟਲੀ ਰੋਪੜ ਹਸਪੀਟਲ ਚ ਲੈ ਕੇ ਚਲੇ ਗਏ تھے ਤੇ ਹੁਣ ਉਹ ਉਹ ਆਊਟ ਆਫ ਡੇਂਜਰ ਹੈ ਤੇ ਉਹਦਾ ਇਲਾਜ ਚੱਲ ਰਿਹਾ ਹੈਗਾ ਪੁਲਿਸ ਨੇ ਆਪਣੀ ਤਫ਼ਤੀਸ਼ ਸ਼ੁਰੂ ਕਰ ਲਈ ਹੈ ਤੇ ਜੋ ਵੀ ਕਾਰਨ ਹੈ ਫੈਮਿਲੀ ਵੀ ਜੋ ਕੁਝ ਦੱਸਦੀ ਹੈ ਕਿ ਕੁਝ ਕੁਝ ਕਾਰਨ ਇਹਨਾਂ ਨੂੰ ਲੱਗਦਾ ਹੈ ਜੋ ਬਣ ਸਕਦਾ ਹੈਗਾ ਉਹ ਸਾਰੇ ਕੇ ਸਾਰੇ ਐਂਗਲਸ ਨੂੰ ਮੱਦੇ ਨਜ਼ਰ ਰੱਖਦੇ ਪੁਲਿਸ ਆਪਣੀ ਤਫ਼ਤੀਸ਼ ਕਰ ਰਹੀ ਹੈ ਕਿੰਨੇ ਕ ਫਾਇਰ ਹੋਏ ਹੈਗੇ ਅ ਚਾਰ ਜਾਂ ਪੰਜ ਉਹਨੂੰ ਆਈ ਥਿੰਕ ਗੋਲੀਆਂ ਵਜੀਆਂ ਨੇ ਤੇ ਇੱਕ ਮਿਸ ਫਾਇਰ ਵੀ ਹੈ ਤੇ ਆਈ ਥਿੰਕ ਪੰਜ ਛੇ ਰਾਉਂਡਸ ਉਹਨਾਂ ਨੇ ਫਾਇਰ ਕੀਤੇ ਤੇ ਦੋ ਜਾਂ ਤਿੰਨ ਅਲੱਗ-ਅਲੱਗ ਆਈ ਥਿੰਕ ਹਥਿਆਰ ਯੂਜ਼ ਹੋਏ ਤੋਂ ਸਾਰਾ ਕਸਾਰਾ ਫੋਰੈਂਸਿਕ ਟੀਮ ਵੀ ਮੌਕੇ ਤੇ ਪਹੁੰਚ ਚੁੱਕੀ ਹੈ ਉਹ ਸਾਰੇ ਕੇ ਸਾਰੇ ਐਵੀਡੈਂਸ ਵਗੈਰਾ ਚੱਕ ਕੇ ਤਫਤੀਸ਼ ਸ਼ੁਰੂ ਹੋ ਚੁੱਕੀ ਤੇ ਅੱਗੇ ਜਿਵੇਂ ਜਿਵੇਂ ਤਫਤੀਸ਼ ਅੱਗੇ ਪ੍ਰੋਗਰੈਸ ਕਰੇਗੀ ਮੀਡੀਆ ਨੇ ਨਾਲ ਵੀ ਸਾਂਝਾ ਕਰ ਦੇ ਕੋਈ ਪਹਿਲਾਂ ਮੁੱਢਲੀ ਜਾਂਚ ਤੋਂ ਪਤਾ ਲੱਗਿਆ ਵੀ ਕੀ ਕਾਰਨ ਹੋਇਆ ਵੀ ਜਿਹੜਾ ਗੋਲੀ ਵਰਗੀ ਨਹੀਂ ਨਹੀਂ ਕੁਝ ਕਾਰਨ ਕਨਫਰਮ ਨਹੀਂ ਕਰ ਸਕਦੇ ਔਰ ਫੈਮਲੀ ਤੋਂ ਮੈਂ ਉਹੀ ਕਹਿ ਰਹੀ ਫੈਮਲੀ ਤੋਂ ਵੀ ਪੁੱਛਣਾ ਹੈਗਾ ਕਿ ਅਗਰ ਇਨਾਨੂ ਕਿਸੇ ਚੀਜ਼ ਤੇ ਸ਼ੱਕ ਹੈ ਉਹ ਸਾਡੇ ਨਾਲ ਸ਼ੇਅਰ ਕਰਨਗੇ ਤੇ ਅਸੀਂ ਵੀ ਆਪਣਾ ਸਾਰੇ ਕੇ ਸਾਰੇ ਟੀਮ ਸਾਡੀ ਮੂਵ ਫੜਦੇ ਆ ਗਈਆਂ ਨੇ ਦੋਨੋਂ ਪਾਸੇ ਤੇ ਉਹ ਵੀ ਪੁਲਿਸ ਦੀ ਆਪਣੀ ਤਫਤੀਸ਼ ਤੇ ਫੈਮਲੀ ਆਪਣਾ ਸਾਰੀ ਇਨਫੋਰਮੇਸ਼ਨ ਸਾਡੇ ਨਾਲ ਸਾਂਝਾ ਕਰੇਗੀ ਤੇ ਉਹਦੇ ਬੇਸਿਸ ਤੇ ਫਿਰ ਅੱਗੇ ਤਫਤੀਸ਼ ਚੱਲਦੀ ਹੈ ਹਜੇ ਤੱਕ ਜੀ ਦਦੀ ਹਜੇ ਤੱਕ ਜੀ ਦਦੀ ਕੋਈ ਗੱਲ ਨਹੀਂ ਹਜੇ ਤੱਕ ਕੋਈ ਦਦੀ ਔਰ ਫੈਮਲੀ ਨੇ ਕੋਈ ਨਹੀਂ ਦੱਸੀ ਬਾਕੀ ਅਗਰ ਕੁਝ ਇਹਦਾ ਆਏਗਾ ਫੈਮੀਲੀ ਮੀਡੀਆ ਦੇ ਨਾਲ ਅਸੀਂ ਜ਼ਰੂਰ ਸਾਂਝਾ ਕਰਾਂਗੇ ਨਹੀਂ ਕਿ ਸੀਸੀਟੀਵੀ ਸਾਹਮਣੇ ਆਈ ਹੈ ਕੋਈ ਕਿਸੇ ਨਹੀਂ ਨਹੀਂ ਉਹ ਤਫਤੀਸ਼ ਦਾ 파ਟ ਹੈਗਾ ਜੀ ਅਸੀਂ ਕਰ ਰਹੇ ਹਾਂ ਅ ਜਿੱਥੇ ਜਿੱਥੇ ਤੱਕ ਵੀ ਪੂਰਾ ਉਹੀ ਮੈਂ ਕਹਿੰ ਰਿਹਾ ਟੀਮਸ ਆਲਰੇਡੀ ਕੇਸ ਦੇ ਉੱਪਰ ਲੱਗੀ ਹੋਈਆਂ ਨੇ ਸੀਸੀਟੀਵੀ ਟ੍ਰੇਲ ਨੂੰ ਵੀ ਚੈੱਕ ਕਰ ਰਹੇ ਤੇ ਉਹਦੇ ਨਾਲ ਟੈਕਨੀਕਲੀ ਵੀ ਤੇ ਉਹਦਾ ਵੀ ਲੋਕਾਂ ਦੀ ਵੀ ਮਦਦ ਲਈਤੀ ਜਾਏਗੀ ਤੇ ਫੈਮਿਲੀ ਵੀ ਜੋ ਸਾਡੇ ਨਾਲ ਇਨਫੋਰਮੇਸ਼ਨ ਸਾਂਝੀ ਕਰੇਗੀ ਉਹ ਸਾਰੀ ਚੀਜ਼ ਨੂੰ ਹੀ ਅ ਅ ਮੱਧੇ ਰੱਖਦੇ ਹੋਈ ਮੈਨੂੰ ਲੱਗਦਾ ਕਿ ਅੱਗੇ ਸਾਨੂੰ ਪਤਾ ਲੱਗੇਗਾ ਕਿ ਕੀ ਰੀਜ਼ਨ ਸੀਗਾ ਕੌਣ ਸੀਗੀ ਤੇ ਕਿਸ ਪਰਪਸ ਦੇ ਨਾਲ ਉਹਨਾਂ ਨੇ ਵਾਰਦਾਤ ਨੂੰ ਜਾਂਚ